ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅਕਸਰ ਕਿਹਾ ਜਾਂਦਾ ਹੈ ਕਿ ਕਾਨੂੰਨ ਦੀ ਭਾਵਨਾ, ਨਾ ਕਿ ਉਸ ਦਾ ਰੂਪ ਹੈ, ਜੋ ਕਿ ਇਨਸਾਫ ਨੂੰ ਜਾਂ ਨਿਆਂ ਨੂੰ ਜਿਉਂਦਾ ਰੱਖਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਨਾ ਸਿਰਫ ਇਨਸਾਫ ਹੋਣਾ ਚਾਹੀਦਾ ਹੈ, ਬਲਕਿ ਇਸ ਤਰ੍ਹਾਂ ਦਿਖਾਈ ਵੀ ਦੇਣਾ ਚਾਹੀਦਾ ਹੈ ਕਿ ਇਨਸਾਫ ਹੋਇਆ। ਲੋਕਾਂ ਦਾ ਨਿਆਂਪਾਲਿਕਾ ਦੇ ਉੱਪਰ ਵਿਸ਼ਵਾਸ ਤਾਂ ਹੀ ਬਣਦਾ ਹੈ ਜੇ ਇਨਸਾਫ ਹੁੰਦਾ ਹੋਇਆ ਦਿਖਾਈ ਦੇਵੇ ਤੇ ਲੋਕਾਂ ਨੂੰ ਇਹ ਲੱਗੇ ਕਿ ਹਾਂ, ਵਾਕਿਆ ਹੀ ਇਨਸਾਫ ਉਹਨਾਂ ਨੂੰ ਮਿਲਿਆ ਹੈ। ਜੱਜਾਂ ਦਾ, ਖਾਸ ਕਰ ਸੁਪਰੀਮ ਕੋਰਟ ਦੇ ਜਾਂ ਹਾਈ ਕੋਰਟ ਦੇ ਜੱਜਾਂ ਦਾ ਜੋ ਵਰਤਾਰਾ ਹੈ, ਉਹ ਪਾਕ ਸਾਫ਼, ਕਿਸੇ ਵੀ ਤਰ੍ਹਾਂ ਦੇ ਭੇਦਭਾਵਾਂ ਦੇ ਇਲਜ਼ਾਮਾਂ ਤੋਂ ਬਹੁਤ ਉੱਚਾ ਹੋਣਾ ਚਾਹੀਦਾ ਹੈ, ਬਹੁਤ ਹੀ ਪਾਕ ਸਾਫ਼ ਹੋਣਾ ਚਾਹੀਦਾ ਹੈ। ਲੇਕਿਨ ਐਤਵਾਰ ਨੂੰ ਜੋ ਭਾਸ਼ਣ ਅਲਾਹਾਬਾਦ highcourt ਦੇ ਸਿਟਿੰਗ ਜੱਜ ਨੇ ਦਿੱਤਾ, ਜਿਸ ਵਿੱਚ ਮੁਸਲਮਾਨਾਂ ਦੇ ਵਿਆਹ ਸ਼ਾਦੀ ਦੇ ਰੀਤੀ ਰਿਵਾਜਾਂ ਤੇ ਤੇ uniformcivilcode ਦੇ ਉੱਪਰ ਜੋ ਭਾਸ਼ਣ ਦਿੱਤਾ ਗਿਆ, ਜੋ ਟੀਕਾ ਟਿੱਪਣੀ ਕੀਤੀ ਗਈ, ਉਸ ਦੇ ਨਾਲ ਜੱਜਾਂ ਦੇ ਆਚਰਣ ਉੱਪਰ ਕਈ ਸਵਾਲ ਖੜੇ ਹੋ ਜਾਂਦੇ ਨੇ। ਵਿਸ਼ਵ ਹਿੰਦੂ ਪ੍ਰੀਸ਼ਦ ਦੀ ਲੀਗਲ ਸੈੱਲ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ, ਜੋ ਕਿ ਅਦਾਲਤ ਦੇ ਅਹਾਤੇ ਦੇ ਅੰਦਰ ਸੀ, ਅਦਾਲਤ ਦੇ ਪਰਿਸਰ ਦੇ ਅੰਦਰ ਉਹ ਪ੍ਰੋਗਰਾਮ ਕੀਤਾ ਗਿਆ ਸੀ। ਉਸ ਨੂੰ ਸੰਬੋਧਨ ਕਰਦਿਆਂ ਜਸਟਿਸ ਸ਼ੇਖਰ ਕੁਮਾਰ ਯਾਦਵ ਨੇ ਇਹ ਕਿਹਾ, ਇੱਕ ਔਰਤ ਜਿਸ ਨੂੰ ਸਾਡੇ ਵੇਦਾਂ, ਸਾਡੇ ਸ਼ਾਸਤਰਾਂ ਦੇ ਵਿੱਚ ਦੇਵੀ ਦਾ ਦਰਜਾ ਦਿੱਤਾ ਗਿਆ ਹੈ, ਉਸ ਦਾ ਅਪਮਾਨ ਇਹ ਲੋਕ ਨਹੀਂ ਕਰ ਸਕਦੇ। ਤੁਸੀਂ ਇਹ ਦਾਅਵਾ ਨਹੀਂ ਕਰ ਸਕਦੇ ਕਿ ਤੁਹਾਨੂੰ ਚਾਰ ਘਰਵਾਲੀਆਂ ਰੱਖਣ ਦਾ ਹੱਕ ਹੈ, ਹਲਾਲਾ ਕਰਨ ਦਾ ਹੱਕ ਹੈ, ਤਿੰਨ ਤਲਾਕ ਦੀ ਪਾਲਣਾ ਕਰਨ ਦਾ ਹੱਕ ਹੈ। ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਤਿੰਨ ਤਲਾਕ ਕਹਿਣ ਦਾ ਹੱਕ ਹੈ ਤੇ ਤੁਸੀਂ ਔਰਤ ਨੂੰ ਕੋਈ ਗੁਜ਼ਾਰਾ ਭੱਤਾ ਵੀ ਨਹੀਂ ਦੇਵੋਗੇ। ਵਿਸ਼ਵ ਹਿੰਦੂ ਪ੍ਰੀਸ਼ਦ ਨੇ ਜੋ ਪ੍ਰੈਸ ਰਿਲੀਜ਼ ਕੀਤੀ ਇਸ ਫੰਕਸ਼ਨ ਤੋਂ ਬਾਅਦ, ਉਸ ਪ੍ਰੈਸ ਰਿਲੀਜ਼ ਦੇ ਵਿੱਚ ਵੀ ਉਹਨਾਂ ਦੇ ਦੱਸਣ ਮੁਤਾਬਿਕ ਜੱਜ ਸਾਹਿਬ ਵੱਲੋਂ uniformcivilcode ਦੇ ਹੱਕ ਦੇ ਵਿੱਚ ਵੀ ਬੋਲਿਆ ਗਿਆ। ਇਹ ਕਿਹਾ ਗਿਆ ਕਿ ਦੇਸ਼ ਵਿੱਚ ਵੱਖ-ਵੱਖ ਧਰਮ ਅਤੇ ਭਾਈਚਾਰਿਆਂ ਵਾਸਤੇ ਵੱਖ-ਵੱਖ ਕਾਨੂੰਨ ਹੋਣੇ ਇਸ ਦੇਸ਼ ਦੇ ਲਈ ਇੱਕ ਬਹੁਤ ਵੱਡਾ ਖਤਰਾ ਹੈ। ਜਦੋਂ ਤੁਸੀਂ ਮਾਨਵਤਾ ਦੇ ਉਧਾਰ ਦੀ ਗੱਲ ਕਰਦੇ ਹੋ ਤਾਂ ਇਹ ਧਰਮ ਤੋਂ ਉੱਪਰ ਉੱਠ ਕੇ ਸੰਵਿਧਾਨ ਦੇ ਦਾਇਰੇ ਦੇ ਅੰਦਰ ਹੋਣੀ ਚਾਹੀਦੀ ਹੈ।
ਉਸਨੇ ਇਹ ਵੀ ਕਿਹਾ ਕਿ ਜੇ ਤੁਸੀਂ ਔਰਤਾਂ ਦੇ ਹੱਕਾਂ ਦੀ ਰਾਖੀ ਕਰਨਾ ਚਾਹੁੰਦੇ ਹੋ, ਚਾਹੇ ਉਹ ਉਸ ਦੀ ਦੌਲਤ ਨੂੰ ਲੈ ਕੇ ਹੋਵੇ, ਗੁਜ਼ਾਰੇ ਨੂੰ ਲੈ ਕੇ ਹੋਵੇ, ਜਾਇਦਾਦ ਵਿੱਚ ਉਸ ਦੇ ਜਾਇਜ਼ ਹੱਕ ਨੂੰ ਲੈ ਕੇ ਹੋਵੇ, ਉਸ ਦੇ ਦੁਬਾਰਾ ਵਿਆਹ ਕਰਨ ਨੂੰ ਦੇ ਫੈਸਲੇ ਨੂੰ ਲੈ ਕੇ ਹੋਵੇ, ਆਪਣਾ ਜੀਵਨ ਸਾਥੀ ਚੁਣਨ ਦੇ ਹੱਕ ਨੂੰ ਲੈ ਕੇ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੀਆਂ ਜਿਹੜੀਆਂ ਹੱਦਾਂ ਨੇ ਉਹ ਸੰਵਿਧਾਨ ਮੁਤਾਬਿਕ ਹੀ ਤੈਅ ਹੋਣੀਆਂ ਚਾਹੀਦੀਆਂ ਹਨ, ਕਿਸੇ ਧਰਮ ਮੁਤਾਬਿਕ ਨਹੀਂ। ਜਸਟਿਸ ਯਾਦਵ ਨੇ ਇਹ ਵੀ ਕਿਹਾ ਕਿ ਦੇਸ਼ ਦਾ ਸੰਵਿਧਾਨ ਇਹ ਇਜਾਜ਼ਤ ਨਹੀਂ ਦਿੰਦਾ ਕਿ ਮੁਸਲਮਾਨਾਂ ਦੇ ਔਰਤਾਂ ਦੇ ਹੱਕ ਤੇ ਬਾਕੀ ਧਰਮਾਂ ਦੀਆਂ ਔਰਤਾਂ ਦੇ ਹੱਕ ਅਲੱਗ-ਅਲੱਗ ਤਰੀਕੇ ਦੇ ਨਾਲ ਨਜਿੱਠੇ ਜਾਣ। ਇਹ ਸਾਰਾ ਕੁਝ ਜਸਟਿਸ ਯਾਦਵ ਵੱਲੋਂ, ਸ਼ੇਖਰ ਕੁਮਾਰ ਯਾਦਵ ਵੱਲੋਂ, ਜੋ ਕਿ ਅਲਾਹਾਬਾਦ highcourt ਦੇ ਸਿਟਿੰਗ ਜੱਜ ਨੇ, ਉਹਨਾਂ ਵੱਲੋਂ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਇੱਕ ਸਮਾਗਮ ਕਰਾਇਆ ਗਿਆ ਸੀ ਐਤਵਾਰ ਦੇ ਦਿਨ, ਜੋ ਕਿ ਅਦਾਲਤ ਦੇ ਪਰਿਸਰ ਦੇ ਅੰਦਰ ਹੀ ਸੀ। ਉੱਥੇ ਭਾਸ਼ਣ ਦਿੰਦੇ ਦੌਰਾਨ ਇਹ ਸਾਰਾ ਕੁਝ ਕਿਹਾ ਗਿਆ। ਇਹ ਵੀ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਹ ਜੱਜ ਜਿਹੜੇ ਨੇ, ਸਿਟਿੰਗ ਜਸਟਿਸ ਨੇ, ਉਹ ਸੁਰਖੀਆਂ ਦੇ ਵਿੱਚ ਆਏ ਹੋਣ। ਇਹ ਕੋਈ ਨਵਾਂ ਕੰਮ ਨਹੀਂ ਹੈ ਉਹਨਾਂ ਵਾਸਤੇ। ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਉਹ ਇਸੇ ਤਰੀਕੇ ਨਾਲ ਆਪਣੀਆਂ ਟਿੱਪੀਆਂ ਟਿੱਪਣੀਆਂ ਕਰਨ ਦੇ ਕਰਕੇ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ। ਸਤੰਬਰ ਦੋ ਹਜ਼ਾਰ ਇੱਕੀ ਵਿੱਚ ਇੱਕ ਆਦਮੀ ਦੀ ਜ਼ਮਾਨਤ ਦੀ ਅਰਜ਼ੀ ਦੇ ਉੱਪਰ ਫੈਸਲਾ ਲੈ ਰਹੇ ਸੀ। ਉਸ ਇਨਸਾਨ ਉੱਪਰ U P Prevention of Cow Slaughter Act ਉੱਨੀ ਸੌ ਪਚਵੰਜਾ ਦੇ ਖਿਲਾਫ ਮੁਕੱਦਮਾ ਚੱਲ ਰਿਹਾ ਸੀ। ਮਤਲਬ ਉਹ ਇਨਸਾਨ ਜਿਸ ਦਾ ਫੈਸਲਾ ਸੁਣਾ ਰਹੇ ਸੀ, ਉਹ ਇਸ ਕਾਨੂੰਨ ਦੇ ਅੰਦਰ ਨਾਮਜ਼ਦ ਸੀ। ਉਸ ਟਾਈਮ ਜੱਜ ਸਾਹਿਬਾਨ ਵੱਲੋਂ ਇਹ ਕਿਹਾ ਗਿਆ ਕਿ ਕੇਂਦਰ ਸਰਕਾਰ ਨੂੰ ਗਊ ਮਾਤਾ ਨੂੰ ਰਾਸ਼ਟਰੀ ਪਸ਼ੂ ਐਲਾਨ ਦੇਣਾ ਚਾਹੀਦਾ ਹੈ, ਪਾਰਲੀਮੈਂਟ ਵਿੱਚ ਗਊ ਰੱਖਿਆ ਦੇ ਲਈ ਇੱਕ ਬਿੱਲ ਲੈ ਕੇ ਆਉਣਾ ਚਾਹੀਦਾ ਹੈ ਤੇ ਇਹ ਵੀ ਸਵੀਕਾਰਨਾ ਚਾਹੀਦਾ ਹੈ ਕਿ ਗਊ ਰੱਖਿਆ ਹਿੰਦੂਆਂ ਦਾ ਫੰਡਾਮੈਂਟਲ ਰਾਈਟ ਹੈ, ਉਹਨਾਂ ਦਾ ਬੁਨਿਆਦੀ ਹੱਕ ਹੈ। ਇਹ ਉਹਨਾਂ ਨੇ ਜ਼ਮਾਨਤ ਉੱਪਰ ਫੈਸਲਾ ਸੁਣਾ ਰਹੇ ਸੀ, ਉਸ ਟਾਈਮ ਇਹ ਟਿੱਪਣੀਆਂ ਕੀਤੀਆਂ ਗਈਆਂ। ਅਕਤੂਬਰ ਦੋ ਹਜ਼ਾਰ ਇੱਕੀ ਵਿੱਚ ਇੱਕ ਹੋਰ ਹੀ ਇਸ ਤਰ੍ਹਾਂ ਦਾ ਜ਼ਮਾਨਤ ਦਾ ਕੇਸ ਸੀ ਜਿਸ ਦੇ ਵਿੱਚ ਉਹ ਫੈਸਲਾ ਸੁਣਾ ਰਹੇ ਸੀ। ਉਸ ਤੋਂ ਟਾਈਮ ਉਹਨਾਂ ਨੇ ਇਹ ਟਿੱਪਣੀਆਂ ਦਿੱਤੀਆਂ ਕਿ ਪਾਰਲੀਮੈਂਟ ਵਿੱਚ ਕਾਨੂੰਨ ਲਿਆਉਣਾ ਚਾਹੀਦਾ ਹੈ ਕਿ ਹਿੰਦੂ ਦੇਵੀ ਦੇਵਤਿਆਂ ਦੇ ਇੱਜ਼ਤ ਮਾਨ ਕਰਨ ਦੇ ਲਈ ਇੱਕ ਕਾਨੂੰਨ ਬਣਾਉਣਾ ਚਾਹੀਦਾ ਹੈ, ਇਸ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲਿਆਉਣਾ ਚਾਹੀਦਾ ਹੈ। ਦਸੰਬਰ ਦੋ ਹਜ਼ਾਰ ਤੇਈ ਵਿੱਚ ਫੇਰ ਇੱਕ ਜ਼ਮਾਨਤ ਦੀ ਅਰਜ਼ੀ ਦੀ ਸੁਣਵਾਈ ਹੋ ਰਹੀ ਸੀ। ਉਸ ਦੇ ਦੌਰਾਨ ਉਹਨਾਂ ਨੇ ਪ੍ਰਯਾਗਰਾਜ ਦੇ ਪੁਲਿਸ ਕਮਿਸ਼ਨਰ ਨੂੰ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਕਿ ਜ਼ਿਲ੍ਹੇ ਵਿੱਚ ਜਿੰਨੀਆਂ ਵੀ ਗਊ ਹੱਤਿਆ ਦੇ ਮਾਮਲੇ ਦਰਜ ਹਨ, ਉਹਨਾਂ ਦਾ ਪ੍ਰੋਗਰੈਸ ਰਿਪੋਰਟ ਜਿਹੜੀ ਹੈ ਉਹ ਅਦਾਲਤ ਦੇ ਸਾਹਮਣੇ ਦਾਖਲ ਕੀਤੀ ਜਾਵੇ, ਕਿਉਂਕਿ ਗਊ ਹੱਤਿਆ ਉੱਤਰ ਪ੍ਰਦੇਸ਼ ਦੇ ਵਿੱਚ ਬਹੁਤ ਹੀ ਸੰਜੀਦਾ ਮਾਮਲਾ ਹੈ, ਬਹੁਤ ਹੀ ਗੰਭੀਰ ਮਾਮਲਾ ਹੈ। ਇਸ ਕਰਕੇ ਕੱਲੇ-ਕੱਲੇ ਕੇਸ ਦੀ ਡਿਟੇਲ ਦਿੱਤੀ ਜਾਵੇ ਕਿ ਸਟੇਟਸ ਕੀ ਹੈ, ਕਿਹੜਾ-ਕਿਹੜਾ ਕੇਸ ਕਿੱਥੇ-ਕਿੱਥੇ ਖੜਾ ਹੈ, ਇਕੱਲੇ-ਇਕੱਲੇ ਕੇਸ ਦੀ ਜਾਣਕਾਰੀ ਦਿੱਤੀ ਜਾਵੇ। ਹੁਣ ਇਸ ਤਰ੍ਹਾਂ ਦੀਆਂ ਟਿੱਪਣੀਆਂ ਉਹਨਾਂ ਵੱਲੋਂ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਫੈਸਲੇ ਸੁਣਾਉਂਦੇ ਹੋਏ ਕੀਤੀਆਂ ਗਈਆਂ, ਜੋ ਕਿ ਇੱਕ ਵਿਸ਼ੇਸ਼ ਧਰਮ ਦੇ ਨਾਲ ਜੁੜੀਆਂ ਹੋਈਆਂ ਨੇ, ਇੱਕ ਵਿਸ਼ੇਸ਼ ਮਸਲੇ ਦੇ ਨਾਲ ਜੁੜੀਆਂ ਹੋਈਆਂ ਨੇ। ਬਾਰ-ਬਾਰ ਉਹਨਾਂ ਵੱਲੋਂ ਕੇਂਦਰ ਸਰਕਾਰ ਨੂੰ ਇਹ ਕਿਹਾ ਗਿਆ ਜਾਂ ਇਹ ਸਲਾਹ ਦਿੱਤੀ ਗਈ ਕਿ ਤੁਸੀਂ ਪਾਰਲੀਮੈਂਟ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਲਿਆਓ ਜਿੱਥੇ ਕਿ ਇੱਕ ਧਰਮ ਦੇ ਨਾਲ ਜੁੜੀਆਂ ਹੋਈਆਂ ਫੈਸਲੇ ਨੇ ਉਹ ਜਾਂ ਉਹਨਾਂ ਉੱਪਰ ਕਾਨੂੰਨ ਬਣਾਇਆ ਜਾ ਸਕੇ, ਚਾਹੇ ਉਹ ਗੌ ਰੱਖਿਆ ਹੋਵੇ, ਚਾਹੇ ਉਹ ਦੇਵੀ ਦੇਵਤਿਆਂ ਦੀ ਗੱਲ ਹੋਵੇ, ਲੇਕਿਨ ਇੱਕ ਵਿਸ਼ੇਸ਼ ਧਰਮ ਦੇ ਬਾਰੇ ਹੀ ਉਹਨਾਂ ਵੱਲੋਂ ਇਹ ਟਿੱਪਣੀਆਂ ਕੀਤੀਆਂ ਗਈਆਂ। ਜਸਟਿਸ ਯਾਦਵ ਜਿਹੜੇ ਨੇ, ਸ਼ੇਖਰ ਕੁਮਾਰ ਯਾਦਵ, ਇਹ ਉੱਨੀ ਸੌ ਨੱਬੇ ਦੇ ਵਿੱਚ ਬਤੌਰ ਇੱਕ ਵਕੀਲ ਆਪਣਾ ਕਰੀਅਰ ਜਿਹੜਾ ਹੈ ਉਹ ਸ਼ੁਰੂ ਕਰਦੇ ਨੇ। ਇਸ ਦੌਰਾਨ ਉਹਨਾਂ ਵੱਲੋਂ ਅਲਾਹਾਬਾਦ highcourt ਦੇ ਵਿੱਚ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੀ ਬਹੁਤ ਕੇਸਾਂ ਦੇ ਵਿੱਚ ਕਈ ਵਾਰ ਨੁਮਾਇੰਦਗੀ ਕੀਤੀ ਗਈ ਹੈ। highcourt ਦੀ ਜੇ ਵੈਬਸਾਈਟ ਉੱਪਰ ਆਪਾਂ ਝਾਤ ਮਾਰਦੇ ਹਾਂ ਤਾਂ ਉਸ ਦੇ ਮੁਤਾਬਿਕ ਉਹ ਉੱਤਰ ਪ੍ਰਦੇਸ਼ ਦੇ ਐਡੀਸ਼ਨਲ ਗਵਰਨਮੈਂਟ ਐਡਵੋਕੇਟ ਤੇ ਸਟੈਂਡਿੰਗ ਕਾਉਂਸਲ ਰਹੇ ਹਨ। ਉਸ ਤੋਂ ਬਾਅਦ ਉਹ ਯੂਨੀਅਨ ਆਫ ਇੰਡੀਆ ਦੇ ਸਟੈਂਡਿੰਗ ਕਾਉਂਸਲ ਜਿਹੜੇ ਨੇ ਉਸ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ, ਸੀਨੀਅਰ ਕਾਉਂਸਲ ਦੇ ਤੌਰ ਤੇ ਕੰਮ ਕਰ ਚੁੱਕੇ ਨੇ ਤੇ ਰੇਲਵੇ ਦੇ ਸੀਨੀਅਰ ਕਾਉਂਸਲ ਵੀ ਜਸਟਿਸ ਯਾਦਵ ਜਦੋਂ ਉਹ ਵਕੀਲ ਸੀ ਉਦੋਂ ਰਹੇ ਨੇ। ਦਸੰਬਰ ਬਾਰਾਂ ਦੋ ਹਜ਼ਾਰ ਉੱਨੀ ਨੂੰ ਉਹਨਾਂ ਨੇ highcourt ਦੇ ਜੱਜ ਵਜੋਂ ਸਹੁੰ ਚੁੱਕੀ ਸੀ। ਸੁਪਰੀਮ ਕੋਰਟ ਦੇ ਕੋਲੀਜੀਅਮ ਨੇ ਸਭ ਤੋਂ ਪਹਿਲਾਂ ਜਸਟਿਸ ਯਾਦਵ ਦਾ ਨਾਮ highcourt ਦੇ ਜੱਜ ਲਈ ਚੌਦਾਂ ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਫਾਰਿਸ਼ ਕੀਤੀ ਸੀ, ਉਦੋਂ ਭੇਜਿਆ ਗਿਆ ਸੀ। ਲੇਕਿਨ ਕੋਲੀਜੀਅਮ ਦਾ ਉਸ ਟਾਈਮ ਜਿਸ ਦੀ ਅਗਵਾਈ Chief Justice of India Deepak Mishra ਕਰ ਰਹੇ ਸੀ, ਉਸ ਦੇ ਵਿੱਚ ਰੰਜਨ ਗੋਗੋਈ ਵੀ ਸ਼ਾਮਲ ਸੀ ਤੇ ਮਦਨ ਲੋਕੂਰ ਇਹ ਵੀ ਉਸ ਕੋਲੀਜੀਅਮ ਦਾ ਹਿੱਸਾ ਸੀ। ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਪੱਚੀ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ। ਇਹ ਫੈਸਲਾ ਉਹਨਾਂ ਨੇ ਉਹਨਾਂ ਦੀ ਜੱਜਸ਼ਿਪ ਨੂੰ ਮੁਲਤਵੀ ਕਰ ਦਿੱਤਾ, ਉਹਨੂੰ ਡੈਫਰ ਕਰ ਦਿੱਤਾ ਸੀ। ਜਸਟਿਸ ਮਿਸ਼ਰਾ ਦੀ ਰਿਟਾਇਰਮੈਂਟ ਤੋਂ ਬਾਅਦ ਜਦੋਂ ਉਹ ਚੀਫ ਜਸਟਿਸ ਆਫ ਇੰਡੀਆ ਦੇ ਅਹੁਦੇ ਤੋਂ ਰਿਟਾਇਰ ਹੋ ਜਾਂਦੇ ਨੇ, ਉਸ ਤੋਂ ਬਾਅਦ ਜਸਟਿਸ ਗੋਗੋਈ ਦੀ ਜਿਹੜੀ ਅਧਿਅਕਸ਼ਤਾ ਦੇ ਵਿੱਚ ਕੋਲੀਜੀਅਮ ਬਣਦਾ ਹੈ, ਉਹ ਫਰਵਰੀ ਬਾਰਾਂ ਦੋ ਹਜ਼ਾਰ ਉੱਨੀ ਵਿੱਚ ਜਸਟਿਸ ਯਾਦਵ ਦੀ ਨਿਯੁਕਤੀ ਐਡੀਸ਼ਨਲ ਜੱਜ ਆਫ ਅਲਾਹਾਬਾਦ highcourt ਦੇ ਤੌਰ ਤੇ ਕਰ ਦਿੰਦਾ ਹੈ। ਪੰਜ ਮਾਰਚ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੂੰ ਪਰਮਾਨੈਂਟ ਜੱਜ ਆਫ ਅਲਾਹਾਬਾਦ highcourt ਉਹ ਨਿਯੁਕਤੀ ਕਰ ਦਿੱਤੀ ਜਾਂਦੀ ਹੈ। ਹੁਣ ਜਿਸ ਦੇਸ਼ ਵਿੱਚ ਉੱਥੋਂ ਦੇ ਚੀਫ ਜਸਟਿਸ ਜਸਟਿਸ ਚੰਦਰਚੂੜ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਇੱਕ ਪੂਜਾ ਦੇ ਵਿੱਚ ਫੋਟੋ ਵਾਇਰਲ ਹੁੰਦੀ ਹੈ, ਫੋਟੋ ਦਿਖਾਈ ਜਾਂਦੀ ਹੈ। ਉਸ ਤੋਂ ਬਾਅਦ ਇੱਕ ਵਿਵਾਦ ਖੜ੍ਹਾ ਹੋ ਜਾਂਦਾ ਹੈ, ਜਿਸ ਦੇ ਵਿੱਚ ਜੱਜਾਂ ਦੀ ਇੰਪਾਰਸ਼ੈਲਿਟੀ ਨੂੰ ਲੈ ਕੇ ਜਾਂ ਇੰਪਾਰਸ਼ਲ ਦਿਖਣ ਨੂੰ ਲੈ ਕੇ ਬਹੁਤ ਵੱਡੀ ਚਰਚਾ ਛਿੜ ਜਾਂਦੀ ਹੈ। ਉਸ ਦੇਸ਼ ਵਿੱਚ ਇੱਕ ਜੱਜ ਵੱਖ-ਵੱਖ ਟਾਈਮ ਦੇ ਉੱਤੇ, ਵੱਖ-ਵੱਖ ਮੌਕਿਆਂ ਦੇ ਉੱਤੇ ਕਈ ਧਰਮਾਂ ਦੇ ਖਿਲਾਫ ਟੀਕਾ ਟਿੱਪਣੀ ਕਰਦਾ ਹੈ। ਉਹਨਾਂ ਧਰਮਾਂ ਦੇ ਖਿਲਾਫ ਜਾਂ ਉਹਨਾਂ ਧਰਮਾਂ ਦੇ ਜੋ ਰੀਤੀ ਰਿਵਾਜ ਨੇ, ਉਹਨਾਂ ਦੇ ਖਿਲਾਫ ਉਹ ਆਪਣੀ ਆਵਾਜ਼ ਦੱਸਦੇ ਨੇ, ਆਪਣੇ ਵਿਊਜ਼ ਨੂੰ ਪ੍ਰਗਟ ਕਰਦੇ ਨੇ। ਇਹ ਕਿੰਨਾ ਕੁ ਜਾਇਜ਼ ਹੈ? ਜਿੱਥੇ ਇੱਕ ਪਾਸੇ ਅੱਜ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮਾਹੌਲ ਰਚਿਆ ਗਿਆ ਹੈ ਜਾਂ ਇਸ ਤਰ੍ਹਾਂ ਦਾ ਇੱਕ ਵਾਤਾਵਰਨ ਹੈ ਜਿਸ ਦੇ ਵਿੱਚ ਵੱਖ-ਵੱਖ ਮਸਜਿਦਾਂ ਦੇ ਸਰਵੇ ਕਰਨ ਦੀ ਇਜਾਜ਼ਤ ਕੋਰਟ ਵੱਲੋਂ, ਅਦਾਲਤਾਂ ਵੱਲੋਂ ਦੇ ਦਿੱਤੀ ਗਈ ਹੈ। ਕਈ ਕੇਸਾਂ ਦੇ ਵਿੱਚ ਤਾਂ ਜਿਸ ਦਿਨ ਅਰਜ਼ੀ ਪਾਈ, ਉਸੇ ਦਿਨ ਹੀ ਉਸ ਮਸਜਿਦ ਦਾ ਸਰਵੇ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ। ਉੱਥੇ ਹਿੰਸਾ ਹੁੰਦੀ ਹੈ, ਕਈ ਲੋਕਾਂ ਦੀ ਜਾਨ ਜਾਂਦੀ ਹੈ। ਇਸ ਤਰ੍ਹਾਂ ਦਾ ਤਣਾਅਪੂਰਵਕ ਮਾਹੌਲ ਹੈ, ਨਾ ਵਿਸ਼ਵਾਸੀ ਦਾ ਮਾਹੌਲ ਇੱਕ ਧਰਮ ਤੇ ਦੂਸਰੇ ਧਰਮ ਦੇ ਵਿੱਚ ਬਣਿਆ ਹੋਇਆ ਹੈ। ਉਸ ਨੂੰ ਜੱਜਾਂ ਵੱਲੋਂ ਦਿੱਤੇ ਗਏ ਇਸ ਤਰ੍ਹਾਂ ਦੇ ਬਿਆਨ ਕੀ ਹੋਰ ਹਵਾ ਨਹੀਂ ਦੇਣਗੇ? ਕੀ ਅਜਿਹੇ ਟਾਈਮ ਦੇ ਉੱਤੇ ਜਦੋਂ places of worship act the supreme court ਦੇ ਵਿੱਚ ਸੁਣਵਾਈ ਚੱਲ ਰਹੀ ਹੋਵੇ ਜਾਂ ਉਸ ਦੇ ਉੱਪਰ ਬਹੁਤ ਜ਼ਿਆਦਾ ਵੱਡੀ ਬਹਿਸ ਹੋ ਰਹੀ ਹੋਵੇ, ਚਰਚਾ ਹੋ ਰਹੀ ਹੋਵੇ ਕਿ ਉਸ ਦੀ ਪਾਲਣਾ, ਉਸ ਕਾਨੂੰਨ ਦੀ ਪਾਲਣਾ ਇਹਨਾਂ ਅਦਾਲਤਾਂ ਵੱਲੋਂ ਕਿਉਂ ਨਹੀਂ ਕੀਤੀ ਜਾ ਰਹੀ ਜਾਂ ਉਸ ਕਾਨੂੰਨ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਜਾ ਰਿਹਾ ਹੈ, ਉਸ ਸਮੇਂ ਦੇ ਵਿੱਚ highcourt ਦਾ ਇੱਕ ਸਿਟਿੰਗ ਜੱਜ ਇੱਕ ਧਰਮ ਦੇ ਫੰਕਸ਼ਨ ਦੇ ਵਿੱਚ, ਇੱਕ ਧਰਮ ਵੱਲੋਂ ਕੀਤੇ ਗਏ, ਆਯੋਜਿਤ ਕੀਤੇ ਗਏ ਇੱਕ ਸਮਾਗਮ ਦੇ ਵਿੱਚ ਦੂਸਰੇ ਧਰਮ ਦੇ ਰੀਤੀ ਰਿਵਾਜਾਂ ਦੇ ਉੱਤੇ ਜਾਂ ਉਹ ਕਾਨੂੰਨ ਜਿਹੜਾ ਹਜੇ ਤੱਕ ਬਣਿਆ ਨਹੀਂ ਹੈ, ਦੇਸ਼ ਦੇ ਸੰਵਿਧਾਨ ਦਾ ਹਿੱਸਾ ਨਹੀਂ ਹੈ, ਉਹਦੀ ਵਕਾਲਤ ਕਰਨਾ ਕਿੰਨਾ ਕੁ ਜਾਇਜ਼ ਹੈ? ਕੀ ਇਹ ਸਾਰਾ ਕੁਝ, ਕੀ ਇਸ ਤਰ੍ਹਾਂ ਦੇ ਵਿਚਾਰ ਰੱਖਣੇ ਦੂਸਰੇ ਧਰਮ ਦੇ ਵਿੱਚ ਜਾਂ ਦੇਸ਼ ਦੇ ਇੱਕ ਵੱਡੇ ਸੈਕਸ਼ਨ ਦੇ ਵਿੱਚ ਬੇਭਰੋਸਗੀ ਦਾ ਜਿਹੜਾ ਪ੍ਰਗਟਾਵਾ ਉਹ ਨਹੀਂ ਪੈਦਾ ਕਰਨਗੇ? ਕੀ ਉਹ ਉਹ judiceary ਨੂੰ ਵੀ ਸ਼ੱਕ ਦੀ ਨਿਗਾਹ ਦੇ ਨਾਲ ਨਹੀਂ ਦੇਖਣਗੇ? ਜਿੱਥੇ ਸਰਕਾਰਾਂ ਨੂੰ ਇੱਕ ਵਿਸ਼ੇਸ਼ ਧਰਮ ਦਾ ਨੁਮਾਇੰਦਾ ਹੋਣ ਦਾ ਇਲਜ਼ਾਮ ਲੱਗ ਰਹੇ ਹੋਣ, ਜਿੱਥੇ ਮੀਡੀਆ ਦੇ ਵਿੱਚ ਬਾਰ-ਬਾਰ ਇਹ ਦੋਸ਼ ਲੱਗ ਰਹੇ ਹੋਣ ਕਿ ਉਹ ਸੱਤਾ ਧਿਰ ਦੇ ਨਾਲ ਸਮਝੌਤਾ ਕਰ ਚੁੱਕਿਆ ਹੈ, ਉਹ ਦੇਸ਼ ਦੇ ਹਾਲਾਤਾਂ ਨੂੰ ਸਹੀ ਤਰੀਕੇ ਨਾਲ ਪੇਸ਼ ਨਹੀਂ ਕਰ ਰਿਹਾ ਹੈ, ਉੱਥੇ ਇੱਕੋ ਇੱਕ ਕਾਲਮ ਜਿਹੜਾ ਬਚਿਆ ਹੋਇਆ ਹੈ, ਇੱਕੋ ਇੱਕ ਢਾਂਚਾ ਜੋ ਬਚਿਆ ਹੋਇਆ ਹੈ ਜਿਸ ਦੇ ਵਿੱਚ ਲੋਕ, ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਹੈ, ਸਾਰੇ ਧਰਮ ਦੇ ਲੋਕਾਂ ਦਾ ਵਿਸ਼ਵਾਸ ਹੈ, ਉਹ ਹੈ ਸਾਡੀ ਨਿਆਂਪਾਲਿਕਾ। ਕੀ ਉਸ ਨਿਆਂਪਾਲਿਕਾ ਦੇ ਉੱਪਰ ਸਵਾਲ ਉੱਠਣਾ ਇਸ ਦੇਸ਼ ਨੂੰ ਕਮਜ਼ੋਰ ਨਹੀਂ ਕਰੇਗਾ?
ਕੀ ਜਿਸ ਨਿਆਂਪਾਲਿਕਾ ਦੇ ਉੱਪਰ ਸਾਰੇ ਲੋਕ ਅੱਖ ਬੰਦ ਕਰਕੇ ਭਰੋਸਾ ਕਰਨ ਦਾ ਮਾਦਾ ਰੱਖਦੇ ਨੇ ਜਾਂ ਇਹ ਕੋਸ਼ਿਸ਼ ਕਰਦੇ ਨੇ ਕਿ ਉਹ ਨਿਆਂਪਾਲਿਕਾ ਦੇ ਉੱਪਰ ਕੋਈ ਵੀ ਪ੍ਰਸ਼ਨ ਨਾ ਉਠਾਉਣ, ਕੀ ਉਸ ਨਿਆਂਪਾਲਿਕਾ ਦੇ ਜਿਹੜੇ ਜੱਜ ਨੇ ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਕਿ ਉਹ ਇਸ ਭਰੋਸੇ ਨੂੰ ਬਰਕਰਾਰ ਰੱਖਣ ਜਾਂ ਇਸ ਭਰੋਸੇ ਨੂੰ ਕਾਇਮ ਰੱਖਣ ਦੇ ਲਈ ਜੋ ਵੱਧ ਤੋਂ ਵੱਧ ਕਦਮ ਉਠਾ ਸਕਦੇ ਨੇ ਉਹ ਉਠਾਉਣ, ਜੋ ਵੱਧ ਤੋਂ ਵੱਧ ਕੋਸ਼ਿਸ਼ਾਂ ਕਰ ਸਕਦੇ ਨੇ ਉਹ ਕੋਸ਼ਿਸ਼ਾਂ ਕਰਨ, ਨਾ ਕਿ ਇਸ ਤਰ੍ਹਾਂ ਦੇ ਮੌਕੇ ਦੇਣ ਜਿਸ ਦੇ ਵਿੱਚ ਉਹਨਾਂ ਦੇ ਉੱਪਰ, ਉਹਨਾਂ ਦੇ ਕਿਰਦਾਰ ਦੇ ਉੱਪਰ ਸਵਾਲੀਆ ਨਿਸ਼ਾਨ ਖੜ੍ਹੇ ਹੁੰਦੇ ਨੇ? ਕੀ ਇਹ ਜੱਜਾਂ ਨੂੰ ਨਹੀਂ ਚਾਹੀਦਾ ਕਿ ਉਹ ਆਪਣਾ ਅਨਬਾਇਸਡ ਨੇਚਰ ਜਿਹੜਾ ਹੈ, ਕਿ ਉਹ ਕਿਸੇ ਵੀ ਫਿਰਕੇ ਦੇ ਨਾਲ ਸੰਬੰਧ ਨਹੀਂ ਰੱਖਦੇ, ਪੱਖਪਾਤ ਨਹੀਂ ਕਰਦੇ, ਇਹ ਦਿਖਾਉਣਾ ਉਹਨਾਂ ਦੇ ਵਾਸਤੇ ਲਾਜ਼ਮੀ ਨਹੀਂ ਹੈ, ਖਾਸ ਕਰ ਇਹਨਾਂ ਸਮਿਆਂ ਦੇ ਵਿੱਚ ਜਦੋਂ ਕਿ ਭਰੋਸਗੀ ਦੇ ਉੱਪਰ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ? ਸਾਡੇ ਚੀਫ ਜਸਟਿਸ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਜੱਜਾਂ ਨੂੰ ਸਖਤ ਤਾੜਨਾ ਕਰਨ। ਇਸ ਦੀ ਸ਼ਿਕਾਇਤ ਵੀ ਮੇਰਾ ਖਿਆਲ ਸੀਪੀਆਈਐਮ ਦੇ ਐਮਪੀ ਬਰਿੰਦਾ ਕਰਾਟ ਵੱਲੋਂ ਚੀਫ ਜਸਟਿਸ ਆਫ ਇੰਡੀਆ ਨੂੰ ਕਰ ਦਿੱਤੀ ਗਈ ਹੈ ਉਹਨਾਂ ਦੇ ਇਸ ਬਿਹੇਵੀਅਰ ਦੇ, ਉਹਨਾਂ ਦੇ ਇਸ ਟਿੱਪਣੀਆਂ ਦੇ ਬਾਰੇ। ਲੇਕਿਨ ਚੀਫ ਜਸਟਿਸ ਆਫ ਇੰਡੀਆ ਨੂੰ ਚਾਹੀਦਾ ਹੈ ਕਿ ਉਹ ਇੱਕ ਮਿਸਾਲ ਪੈਦਾ ਕਰਨ। ਉਹ ਆਪਣੀ judiceary ਜੋ ਉਹਨਾਂ ਦੇ ਅੰਡਰ ਫੰਕਸ਼ਨ ਕਰ ਰਹੀ ਹੈ, ਉਸ ਨਿਆਂਧੀਸ਼ਤਾ ਨੂੰ ਇਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਾਰੀ ਕਰਨ ਜਿਸ ਦੇ ਵਿੱਚ judiceary ਦੇ ਉੱਪਰ, ਨਿਆਂਪਾਲਿਕਾ ਦੇ ਉੱਪਰ ਕੋਈ ਵੀ ਸਵਾਲ ਨਾ ਖੜ੍ਹਾ ਕੀਤਾ ਜਾ ਸਕੇ। ਇੱਕ ਵੀ ਪਰਸੈਂਟ ਇਸ ਤਰ੍ਹਾਂ ਦਾ ਮੌਕਾ ਨਹੀਂ ਦੇਣਾ ਚਾਹੀਦਾ ਨਿਆਂਪਾਲਿਕਾ ਵੱਲੋਂ ਜਿੱਥੇ ਉਸ ਦੀ ਵਿਸ਼ਵਸਨੀਯਤਾ ਦੇ ਉੱਪਰ ਸਵਾਲ ਖੜ੍ਹੇ ਕੀਤੇ ਜਾ ਸਕਣ। ਜੇ ਇਸ ਤਰ੍ਹਾਂ ਹੁੰਦਾ ਹੈ, ਜੇ ਨਿਆਂਪਾਲਿਕਾ ਦੇ ਉੱਪਰ ਸਵਾਲ ਖੜ੍ਹਾ ਹੁੰਦਾ ਹੈ ਕਿ ਉਹ ਕਿਸੇ ਵਿਸ਼ੇਸ਼ ਵਰਗ ਨੂੰ ਦਾ ਪੱਖ ਲੈ ਰਹੇ ਨੇ ਜਾਂ ਉਹਨਾਂ ਦੀ ਸਾਈਡ ਲੈ ਰਹੇ ਨੇ, ਤਾਂ ਇਸ ਦੇਸ਼ ਦੇ ਤਾਣੇ ਬਾਣੇ ਵਾਸਤੇ ਇਹ ਬਹੁਤ ਹੀ ਖਤਰਨਾਕ ਸਿੱਧ ਹੋਏਗਾ। ਬਹੁਤ ਹੀ ਜ਼ਿਆਦਾ ਨੁਕਸਾਨ ਦੇਸ਼ ਦੀ ਫੈਬਰਿਕ ਨੂੰ ਇਸ ਦਾ ਜ਼ਰੂਰ ਹੋਏਗਾ। ਸੋ ਇਹ ਸਾਡੇ ਚੀਫ ਜਸਟਿਸ ਨੂੰ, ਸਾਡੇ ਜੱਜਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਆਪਣਾ ਆਚਰਣ, ਆਪਦਾ ਜੋ ਵਿਵਹਾਰ ਹੈ, ਆਪਣਾ ਜੋ ਕਿਰਦਾਰ ਹੈ, ਉਸ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਰੱਖ ਕੇ ਹੀ ਉਹਨਾਂ ਨੂੰ ਕੋਈ ਟਿੱਪਣੀਆਂ, ਕੋਈ ਫੈਸਲੇ ਕਰਨੇ ਚਾਹੀਦੇ ਹਨ। ਇਹੀ ਇਸ ਸਮੇਂ ਦੀ ਲੋੜ ਹੈ, ਇਹੀ ਸਮੇਂ ਦੀ ਨਜ਼ਾਕਤ ਹੈ। ਉਮੀਦ ਕਰਦੇ ਹਾਂ ਕਿ ਸਾਡੇ ਜੱਜ ਸਾਹਿਬਾਨ, ਸਾਡੇ ਚੀਫ ਜਸਟਿਸ ਇਹਨਾਂ ਚੀਜ਼ਾਂ ਦੇ ਉੱਪਰ ਗੌਰ ਫਰਮਾਣਗੇ ਤੇ ਦੁਬਾਰਾ ਕਦੇ ਇਸ ਤਰ੍ਹਾਂ ਦਾ ਮੌਕਾ ਸਾਡੇ ਦੇਸ਼ ਦੇ ਲੋਕਾਂ ਦੇ ਸਾਹਮਣੇ ਨਹੀਂ ਲੈ ਕੇ ਆਉਣਗੇ। ਵਿਦਾ ਲੈਂਦੇ ਹਾਂ, ਧੰਨਵਾਦ।